ਉਧਰ ਬਾਈ ਦਿਨੇਸ਼ ਕੰਗ ਸਾਹਿਬ ਜੀ ਜੋ ਕਿ ਗੁਰਦਾਸਪੁਰ ਤੋਂ ਪਹੁੰਚੇ ਨੇ, ਕਬੱਡੀ ਨੂੰ ਬਹੁਤ ਵਧੀਆ ਪ੍ਰਮੋਟ ਕਰਦੇ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦੇ ਅਣਖਾਂ ਦੇ ਸਿਰਨਾਮੇ ਦੱਸਦੀ, ਉਹ ਦੱਸਦੀ ਰਹੇ ਕੁਸ਼ਤੀ, ਤੇ ਵਸਦੇ ਰਹਿਣ ਪੰਜਾਬੀ ਵੀਰੋ, ਤੇ ਵਸਦੀ ਰਹੇ ਕੁਸ਼ਤੀ, ਵਸਦੇ ਰਹਿਣ ਪੰਜਾਬੀ ਵੀਰੋ, ਤੇ ਵਸਦੀ ਰਹੇ ਕੁਸ਼ਤੀ।
ਕਮੇਟੀ ਦੇ ਚਰਨਾਂ ਵਿੱਚ ਬੇਨਤੀ ਆ ਵੀ ਅੱਧਾ ਕੁ ਘੰਟਾ ਜਿਹੜਾ ਨਾ ਉਹ ਦੰਗਲ ਉਹ ਪਹਿਲਾਂ ਸ਼ੁਰੂ ਕਰ ਦਿਆ ਕਰੀਏ। ਮੈਨੂੰ ਲੱਗਦਾ ਦੰਗਲ ਤਾਂ ਹਰ ਸਾਲ ਹੁੰਦਾ, ਮੈਂ ਤਾਂ ਪਹਿਲੀ ਵਾਰ ਹੀ ਇਸ ਦੰਗਲ ਵਿੱਚ ਆਇਆ ਤੇ ਅੱਧਾ ਕੁ ਘੰਟਾ ਮੇਰੀ ਬੇਨਤੀ ਆ ਵੀ ਇਹਨੂੰ ਅੱਧਾ ਘੰਟਾ ਪਹਿਲਾਂ ਸ਼ੁਰੂ ਕਰ ਦਈਏ, ਕਿਉਂਕਿ ਹੁਣ ਜਿਹੜਾ ਇਸ ਟਾਈਮ ਠੰਡ ਹੋ ਜਾਂਦੀ ਆ, ਪੈਰ ਠਰਨ ਲੱਗ ਪੈਂਦੇ ਤੇ ਆਪਣੀ ਇਸ ਵੇਲੇ ਸਮਾਪਤੀ ਹੋ ਜਾਵੇ। ਹਾਂਜੀ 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 ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ। ਕਹਿੰਦਾ ਪਿੰਡ ਦੇ ਲੋਕੀ ਇਕੱਠੇ ਹੋ ਕੇ ਹਰ ਸਾਲ ਛਿੰਝ ਕਰਾਉਂਦੇ, ਆਓ ਸੱਦ ਕੇ ਮੱਲਾਂ ਨੂੰ ਬਈ ਮੱਲ ਯੁੱਧ ਕਰਵਾਉਂਦੇ, ਸੱਦ ਕੇ ਮੱਲਾਂ ਨੂੰ ਮੱਲ ਯੁੱਧ ਕਰਵਾਉਂਦੇ। ਕਹਿੰਦਾ ਪਿੰਡ ਦੇ ਲੋਕੀ ਇਕੱਠੇ ਹੋ ਕੇ ਹਰ ਸਾਲ ਛਿੰਝ ਕਰਾਉਂਦੇ, ਬਈ ਦਸਾਂ ਨਹੁੰਆਂ ਦੀ ਕਿਰਤ ਕਮਾਈ ਘੋਲਾਂ ਉੱਤੇ ਲਾਉਂਦੇ, ਦਸਾਂ ਨਹੁੰਆਂ ਦੀ ਕਿਰਤ ਕਮਾਈ ਘੋਲਾਂ ਉੱਤੇ ਲਾਉਂਦੇ। ਉਧਰ ਸੂਬੇਦਾਰ ਸਵਰਨ ਸਿੰਘ ਜੀ ਲਹਿੰਬਰ ਪਹਿਲਵਾਨ ਦਾ ਤੇ ਦਾਸ ਨਾਜਰ ਸਿੰਘ ਪਹਿਲਵਾਨ ਜੀ ਦਾ ਸਰੋਪਾ ਪਾ ਕੇ ਮਾਨ ਸਨਮਾਨ ਕੀਤਾ।
ਮੈਂ
ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ।
ਮੇਰੇ ਵੱਲੋਂ ਵੀ ਧੰਨਵਾਦ ਆ ਕਮੇਟੀ ਦਾ, ਸੂਬੇਦਾਰ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਣ ਤੇ ਸਤਿਕਾਰ ਦਿੱਤਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਵਾਹ ਜੀ ਵਾਹ। ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜਾ ਜੀਓ, ਭਾਗਹੀਣ ਭਰਮ ਚੋਟਾਂ ਖਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਇਹ ਬਿਨਾਂ ਭਾਗਾਂ ਤੋਂ ਭਾਈ ਇਹ ਜਿਹੜੇ ਸਤ ਸੰਗਤ ਨਹੀਂ ਪ੍ਰਾਪਤ ਹੁੰਦੀ। ਅੱਜ ਧੰਨ ਧੰਨ ਬਾਬਾ ਸੂਰਾ ਜੀ ਦੀ ਅਪਾਰ ਕਿਰਪਾ ਦਾ ਸਦਕਾ ਪਿੰਡ ਸੂਰਬਿੰਡ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾਇਆ ਗਿਆ। ਲਾਸਟ ਪਲਾਂ ਵਿੱਚ ਕੁਸ਼ਤੀ ਚੱਲਦੀ ਹੋਈ।
ਲੈ ਬਈ ਮੇਰੇ ਵੀਰਿਓ, ਜਾਇਓ ਕੋਈ ਨਾ, ਹੁਣ ਸਿਰਫ ਤੁਹਾਡਾ ਪੰਜ ਮਿੰਟ ਸਮਾਂ ਲੈਣਾ, ਤਿੰਨ ਕੁ ਮਿੰਟ ਕੁਸ਼ਤੀ ਦੇ ਰਹਿ ਗਏ। ਜੇ ਨਾ ਨਿਬੜੀ ਆਪਾਂ ਪੁਆਇੰਟ ਤੇ ਕਰਾਉਣੀ ਆ। ਜਾਇਓ ਮੇਰੇ ਵੀ ਸਾਰੇ ਕੁਸ਼ਤੀ। ਇਸ ਕਰਕੇ ਬਹੁਤ ਵੱਡਾ ਅਖਾੜਾ ਵਿੱਚ ਰਹਿ ਕੇ ਕੁਸ਼ਤੀ ਲੜਨੀ ਆ ਤੇ ਜਿਹਨੇ ਪਹਿਲਵਾਨ ਨੇ ਜਾਣ ਬੁੱਝ ਕੇ ਲੰਗੋਟੇ ਨੂੰ ਹੱਥ ਪਾਇਆ ਉਹਨੂੰ ਵੀ ਅਸੀਂ ਹਰਿਆ ਕਰਾਰ ਦੇਣਾ। ਜਿਹੜਾ ਪਹਿਲਵਾਨ ਫੜ ਕੇ ਦੂਜੇ ਪਹਿਲਵਾਨ ਨੂੰ ਥੱਲੇ ਭਾਲੂਗਾ, ਦੂਜੇ ਨੂੰ ਅਸੀਂ ਜੇਤੂ ਦੇ ਦੇਣਾ, ਸਿੱਧਾ ਹਿਸਾਬ ਆ। ਤੇ ਪੁਆਇੰਟ ਤੇ ਜਿਹੜੀ ਇਹ ਕੁਸ਼ਤੀ ਹੋਣੀ ਆ, ਦੋਨੇ ਪਹਿਲਵਾਨ ਨੋਟ ਕਰ ਲਓ, ਤਿੰਨ ਮਿੰਟ ਇਹ ਸਮਾਂ ਹੋਊਗਾ ਕੁਸ਼ਤੀ ਦਾ। ਬਈ
ਬਾਈ ਦਸ ਹਜ਼ਾਰ ਰੁਪਇਆ ਵੀ ਲੱਗਿਆ ਪਹਿਲਵਾਨ ਨੂੰ।
ਬਈ ਦਸ ਹਜ਼ਾਰ ਲੱਗਿਆ ਜੇਤੂ ਪਹਿਲਵਾਨ ਨੂੰ, ਇਹ ਤਿੰਨ ਮਿੰਟ ਦਾ ਸਮਾਂ ਕੁਸ਼ਤੀ ਦਾ।
ਡਾਕਟਰ ਬਲਲਾਰ ਸਿੰਘ ਜੀ
ਜਿਹੜਾ ਪਹਿਲਵਾਨ ਇੱਕ ਪਹਿਲਾ ਪੁਆਇੰਟ ਲੈ ਲੂਗਾ ਉਹ ਜੇਤੂ ਹੋਊਗਾ।
ਤੇ ਦਸ਼ਮੇਸ਼ ਕਪੈਨ ਵਾਲੇ ਵੀਰਾਂ ਵੱਲੋਂ crane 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 Dashmesh crane ਵਾਲੇ ਵੀਰਾਂ ਵੱਲੋਂ ਪੰਜ ਪੰਜ ਹਜ਼ਾਰ ਰੁਪਇਆ ਝੰਡੀ ਤੋਂ ਜਿੱਤਣ ਵਾਲੇ ਪਹਿਲਵਾਨ ਨੂੰ ਇਨਾਮ ਦਿੱਤਾ ਜਾਣਾ ਹੈ। ਦੋਨੇ ਪਹਿਲਵਾਨ ਨੋਟ ਕਰੋ ਜੀ।
ਲਓ ਜੀ ਨਾਜਰ ਪਹਿਲਵਾਨ ਜੀ, ਤੁਸੀਂ ਕਰੋ ਕਮੈਂਟਰੀ। ਮੇਰੇ ਵੱਲੋਂ ਸਾਰੀ ਸੰਗਤ ਨੂੰ ਇੱਥੇ ਆਉਣ ਤੇ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਬਹੁਤ ਵਧੀਆ। ਆਲਮ ਫੜੀ ਕੇ ਕਿੱਥੇ ਸ਼ਾਬਾਸ਼। ਲਓ ਜੀ, ਹੁਣ ਪੁਆਇੰਟਾਂ ਤੇ ਕੁਸ਼ਤੀ ਹੋ ਗਈ। ਧਿਆਨ ਰੱਖਣਾ ਪ੍ਰਧਾਨ ਜੀ, ਲੰਗੋਟੇ 'ਚ ਕਿਸੇ ਪਹਿਲਵਾਨ ਨੇ ਹੱਥ ਨਹੀਂ ਪਾਉਣਾ। ਬਹੁਤ ਵਧੀਆ ਕੁਸ਼ਤੀ, ਪੁਆਇੰਟਾਂ ਦੇ ਆਧਾਰ ਤੇ ਹੁਣ ਕੁਸ਼ਤੀ ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਸਾਹਿਬ ਹੱਥ ਵਡਿਆਈਆਂ ਤੇ ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਤੇ ਜਿਸ ਭਾਵੈ ਸੋ ਦੇ। ਵਾਹ ਜੀ ਵਾਹ, ਬਹੁਤ ਵਧੀਆ ਵੀ ਪਹਿਲਵਾਨੋ, ਆਪਣਾ ਦਾਅ ਪੇਚ ਕਰਕੇ ਦਿਖਾਓ।
ਹੈਲੋ
ਦੋਨੇ ਪਹਿਲਵਾਨ ਬੜੇ ਤਜਰਬੇਕਾਰ ਪਹਿਲਵਾਨ ਨੇ ਤੇ ਦੋਨੇ ਪਹਿਲਵਾਨ ਰੁਸਤਮ ਪਹਿਲਵਾਨ ਨੇ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ ਜੀ।
ਬਈ ਪੁਆਇੰਟ ਤੇ ਕੁਸ਼ਤੀ ਸ਼ੁਰੂ ਹੋਈ ਆ। ਇੱਕ ਪਾਸੇ ਆ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਤਿੰਨ ਮਿੰਟ ਟਾਈਮ ਹੈ ਜੀ, ਪੁਆਇੰਟ ਤੇ ਕੁਸ਼ਤੀ ਸ਼ੁਰੂ ਹੋਈ ਆ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਬਾਊ ਪਹਿਲਵਾਨ ਜੀ ਦਾ ਪੱਠਾ, ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ, ਪਦਾਰਥ ਪਹਿਲਵਾਨ ਜੀ ਕੋਹਾਲੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ। ਕਹਿੰਦਾ ਸੋਹਣੇ ਜਿਹੇ ਸਰੀਰਾਂ ਵਾਲੇ ਗੱਭਰੂ ਮੈਦਾਨ ਵਿੱਚ ਘੁਲਦੇ ਨੇ ਜਦੋਂ ਗੱਲਾਂ ਕਰਦਾ ਜਹਾਨ ਬਈ, ਜਦੋਂ ਸਿਰ ਭਿੜ ਜਾਏ ਬਰੋਬਰ ਦੇ ਨਾਲ ਕਿਤੇ, ਉਹ ਤੋਲਾ ਤੋਲਾ ਲੱਗ ਜਾਂਦੀ ਪਿੰਡੇ ਵਿੱਚੋਂ ਜਾਨ ਬਈ। ਹੌਸਲੇ ਇਰਾਦੇ ਮਜ਼ਬੂਤ ਹੋਣ ਜਿਨ੍ਹਾਂ ਦੇ ਜੀ, ਆਖੇ ਰਾਮਪੁਰ ਵਾਲਾ ਓਏ ਉਹੀ ਠੱਲ ਦੇ ਤੂਫਾਨ ਜੀ, ਆਖੇ ਰਾਮਪੁਰ ਵਾਲਾ ਉਹੀ ਠੱਲ ਦੇ ਤੂਫਾਨ ਜੀ।
ਵਾਹ ਜੀ ਵਾਹ, ਓ ਬੱਲੇ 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 ਬੱਲੇ, ਹਾਏ ਉਧਰ
ਓ ਬੱਲੇ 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 ਹੋਈ ਐ। ਦੇਖੋ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਬਾਈ ਗੁਰਲਾਲ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਰੋਬਨ ਵੀਰ ਜੀ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣੇ ਨੇ। ਸਾਰੇ ਐਨ ਆਰ ਵੀਰਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲਾਸਟ ਪਲਾਂ ਦੇ ਵਿੱਚ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ। ਆਓ ਬੱਲੇ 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 ਬੱਲੇ, ਆਹਾ ਹਾ ਕੈਰੀ ਲੱਗਿਆ ਸੀ।
ਓਏ ਹੋਏ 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 ਹੋਏ।
ਖੁੱਚ ਕੱਢਣੀ ਤੇ ਕੁਸ਼ਤੀ ਚ ਮਾਰਨੀ ਔਖੀ ਹੁੰਦੀ। ਢਾਕ ਮਿੱਤਰੋ ਖਾ ਕੇ ਘਿਓ ਤੇ ਬਦਾਮ ਗੱਭਰੂ ਤੇ ਬਣ ਗਏ ਨੇ ਸੁਪਰਸਟਾਰ ਮਿੱਤਰੋ, ਬਣ ਗਏ ਨੇ ਸੁਪਰਸਟਾਰ ਮਿੱਤਰੋ। ਵਾਹ ਬਈ ਵਾਹ,
ਬਈ ਮੈਕ ਫੜਨਾ ਪੈ ਗਿਆ ਮੁੜ ਕੇ। ਬਈ ਤਾੜੀ ਨਹੀਂ ਮਾਰੀ ਜਵਾਨਾਂ ਨੇ, ਜ਼ੋਰ ਕਿੰਨਾ ਲਾਤਾ ਬਈ।
ਵਾਹ ਬਈ ਵਾਹ,
ਧੰਨਵਾਦ ਤੁਹਾਡਾ, ਮੈਂ ਮਜਬੂਰ ਹੋ ਗਿਆ ਬੋਲਣ ਵਾਸਤੇ। ਬਹੁਤ ਜਵਾਨਾਂ ਨੇ ਜ਼ੋਰ ਲਾਇਆ, ਦੋਨਾਂ ਨੇ ਕਸਰ ਨਹੀਂ ਛੱਡੀ ਅਟੈਕ ਮਾਰਨ ਦੇ ਉੱਤੇ। ਬੱਚਿਆਂ ਵਾਂਗੂ ਜਿਹੜੇ ਨਾ ਸੱਠ ਸੱਠ ਕਿਲੋ ਦੇ, ਪਚਵੰਜਾ ਪਚਵੰਜਾ ਕਿਲੋ ਦੇ ਬੱਚੇ ਕਿੱਦਾਂ ਅਟੈਕ ਮਾਰਦੇ, ਉਦਾਂ ਪਹਿਲਵਾਨਾਂ ਨੇ ਅਟੈਕ ਮਾਰੇ। ਸ਼ਾਬਾਸ਼ ਬਈ। ਲੈ ਬਈ ਸਮਾਂ ਬੀਤਦਾ ਜਾਂ ਕੁਛ ਸਕਿੰਟ ਰਹਿ ਗਿਆ ਤੁਹਾਡੇ। ਸ਼ਾਬਾਸ਼ ਬਈ।
ਵਾਹ ਜੀ ਵਾਹ। ਜਿੰਨੀ ਵੀ ਤੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਬਾਣੀ ਦੇ ਅਨੁਸਾਰ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਪਰਪੂਰੇ। ਕਹਿੰਦੇ ਜਿੱਥੇ ਸਤਸੰਗ ਹੁੰਦਾ ਹੋਵੇ, ਜਿੱਥੇ ਰੱਬ ਦੇ ਨਾਂ ਦੀ ਗੱਲ ਹੁੰਦੀ ਹੋਵੇ, ਉੱਥੇ ਸੁਣਨ ਵਾਲੇ ਵੀ ਪਵਿੱਤਰ ਹੋ ਜਾਂਦੇ ਨੇ ਤੇ ਸੁਣਾਉਣ ਵਾਲੇ ਵੀ ਪਵਿੱਤਰ ਹੁੰਦੇ ਨੇ। ਇਹ ਬਾਬਾ ਸੂਰਾ ਜੀ ਦਾ ਦਰਬਾਰ ਹੈ, ਬਾਬਾ ਸੂਰਾ ਜੀ ਦਾ ਦਰ ਹੈ, ਜਿੱਥੇ ਸਵਾਲੀ ਆਉਂਦੇ ਨੇ ਤੇ ਝੋਲੀਆਂ ਭਰ ਕੇ ਲੈ ਜਾਂਦੇ ਨੇ। ਇੱਕ ਵਾਰ ਸਾਰੀ ਸੰਗਤ ਨੂੰ ਬੇਨਤੀ ਹੈ, ਜਿਹਨੇ ਵਾਹਿਗੁਰੂ ਨੂੰ ਦੋ ਹੱਥ ਦਿੱਤੇ ਨੇ, ਇੱਕ ਵਾਰ ਨਗਰ ਖੇੜੇ ਦੇ ਨਾਤੇ, ਬਾਬਾ ਸੂਰਾ ਜੀ ਦੇ ਨਾਤੇ ਜ਼ੋਰਦਾਰ ਤਾੜੀ ਮਾਰ ਕੇ ਆਪੋ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ। ਸਾਰੀ ਸੰਗਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਦੱਸੋ ਜੀ। ਠੀਕ ਹੈ ਜੀ। ਲਓ ਜੀ, ਦੋਨੇ ਪਹਿਲਵਾਨਾਂ ਨੇ ਵੀਹ ਮਿੰਟ ਪਹਿਲਾਂ ਕੁਸ਼ਤੀ ਹੋਈ ਹੈ, ਤਿੰਨ ਮਿੰਟ ਕਹਿੰਦੇ ਇਹ ਜਿਹੜਾ ਪੁਆਇੰਟਾਂ ਦੇ ਕੁਸ਼ਤੀ ਬਰਾਬਰ ਹੋਈ ਹੈ। ਬੜਾ ਯੁੱਧ ਹੋਇਆ। ਸਾਰੀ ਸੰਗਤ ਦਾ ਤੇ ਪਹਿਲਵਾਨ ਵੀਰਾਂ ਦਾ, ਨਿਸ਼ਾਨ ਪਹਿਲਵਾਨ ਜੀ ਦਾ ਤੇ ਸਾਡੇ ਸਤਿਕਾਰਯੋਗ ਡਾਕਟਰ।